Serial Killer ਨੂੰ ਪੁਲਿਸ ਦੇ ਵੱਲੋਂ ਮੌਕੇ ਤੋਂ ਫੜਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਸ਼ਰੇਆਮ ਪਿਛਲੇ 1.5 ਸਾਲ ਤੋਂ ਪੰਜਾਬ ਦੇ ਵਿੱਚ ਇਹ Serial Killer ਘੁੰਮ ਰਿਹਾ ਸੀ। ਇਸ ਦੇ ਵੱਲੋਂ ਇੱਕ ਜਾਂ ਦੋ ਨਹੀਂ ਸਗੋਂ 11 ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਹੈ। ਇਸ Serial Killer ਦੇ ਵੱਲੋਂ ਬੜੇ ਹੀ ਸ਼ਾਤਰ ਤਰੀਕੇ ਦੇ ਨਾਲ ਇਹਨਾਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ। ਪਹਿਲਾਂ ਉਹ ਦੁਪੱਟਾ ਲੈ ਕੇ ਇੱਕ ਔਰਤ ਦਾ ਲਿਬਾਸ ਪਹਿਨ ਕੇ ਲਿਫਟ ਮੰਗਦਾ ਸੀ, ਇਸ ਤੋਂ ਬਾਅਦ ਸੁੰਨਸਾਨ ਜਗ੍ਹਾਵਾਂ ਤੇ ਲੈ ਕੇ ਜਾਂਦਾ ਸੀ। ਉਸ ਤੋਂ ਬਾਅਦ ਇਸ ਵਾਰਦਾਤ ਨੂੰ ਬੜੇ ਹੀ ਸ਼ਾਤਰ ਤਰੀਕੇ ਦੇ ਨਾਲ ਅੰਜਾਮ ਦਿੰਦਾ ਸੀ ਤੇ ਖਾਸੀਅਤ ਇਸ ਦੀ ਇਹ ਹੈ ਕਿ ਇਹ ਬੰਦੇ ਨੂੰ ਮਾਰਨ ਤੋਂ ਬਾਅਦ ਉਸਦੇ ਪੈਰਾਂ ਨੂੰ ਹੱਥ ਲਾ ਕੇ ਉਸ ਤੋਂ ਮੁਆਫੀ ਵੀ ਮੰਗਦਾ ਸੀ। ਦੱਸ ਦਈਏ ਕਿ ਤੁਹਾਨੂੰ ਇਹ ਕਹਾਣੀ ਕਿਸੇ ਕ੍ਰਾਈਮ ਸ਼ੋਅ ਸਟੋਰੀ ਤੋਂ ਘੱਟ ਨਹੀਂ ਲੱਗ ਰਹੀ ਹੋਵੇਗੀ, ਪਰ ਇਹ ਸੱਚ ਹੈ। ਪੰਜਾਬ ਦੇ ਵਿੱਚ ਕਤਲ ਦੀਆਂ ਵਾਰਦਾਤਾਂ ਲਗਾਤਾਰ ਵਾਪਰ ਰਹੀਆਂ ਸੀ ਤੇ ਅੱਜ ਇਸ Serial Killer ਨੂੰ ਪੁਲਿਸ ਦੇ ਵੱਲੋਂ ਫੜ ਲਿਆ ਗਿਆ ਹੈ।
ਪੰਜਾਬ ਦੇ ਵਿੱਚ ਘੁੰਮਦੇ Serial Killer ਨੇ ਸ਼ਰੇਆਮ ਇੱਕ ਜਾਂ ਦੋ ਨਹੀਂ ਸਗੋਂ 11 ਕਤਲ ਕੀਤੇ ਨੇ। ਵਾਰਦਾਤ ਨੂੰ ਬੜੇ ਹੀ ਸ਼ਾਤਰ ਤਰੀਕੇ ਦੇ ਨਾਲ ਅੰਜਾਮ ਦਿੰਦਾ ਸੀ, ਫਿਰ ਬੜੇ ਹੀ ਆਰਾਮ ਦੇ ਨਾਲ ਆਪਣੇ ਅਗਲੇ ਸ਼ਿਕਾਰ ਦੀ ਤਲਾਸ਼ ਦੇ ਵਿੱਚ ਨਿਕਲ ਜਾਂਦਾ ਸੀ। ਇਹ Serial Killer ਦੀ ਖਾਸੀਅਤ ਇਹ ਸੀ ਕਿ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਮਰਨ ਵਾਲੇ ਦੇ ਪੈਰਾਂ ਨੂੰ ਹੱਥ ਲਾ ਕੇ ਮੁਆਫੀ ਵੀ ਮੰਗਦਾ ਸੀ। ਜੀ ਹਾਂ, ਇਸ ਮਾਮਲੇ ਦਾ ਖੁਲਾਸਾ ਰੋਪੜ ਪੁਲਿਸ ਦੇ ਵੱਲੋਂ ਕੀਤਾ ਗਿਆ। ਇਹ ਕਹਾਣੀ ਤੁਹਾਨੂੰ ਕਿਸੇ ਵੀ ਕ੍ਰਾਈਮ ਸ਼ੋਅ ਦੀ ਸਟੋਰੀ ਤੋਂ ਘੱਟ ਨਹੀਂ ਲੱਗੇਗੀ, ਪਰ ਇਹ ਸੱਚ ਹੈ। ਇਹ ਵਾਰਦਾਤ ਪਿਛਲੇ ਲਗਭਗ 1.5 ਸਾਲ ਤੋਂ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਵਾਪਰ ਰਹੀਆਂ ਕਤਲ ਦੀਆਂ ਵਾਰਦਾਤਾਂ ਪਿੱਛੇ ਦੀ ਅਸਲ ਕਹਾਣੀ ਨੂੰ ਬਿਆਨ ਕਰਦੀ ਹੈ। ਰੋਪੜ ਪੁਲਿਸ ਦਾ ਦਾਅਵਾ ਹੈ ਕਿ ਉਹਨਾਂ ਨੇ ਇੱਕ ਅਜਿਹੇ ਵਿਅਕਤੀ ਨੂੰ ਕਾਬੂ ਕੀਤਾ ਹੈ ਜੋ ਆਮ ਲੋਕਾਂ ਤੋਂ ਪਹਿਲਾਂ ਲਿਫਟ ਮੰਗਦਾ, ਫਿਰ ਆਪਣੇ ਝਾਂਸੇ ਵਿੱਚ ਲੈ ਕੇ ਮਰਦਾਂ ਦੇ ਨਾਲ ਸਬੰਧ ਬਣਾਉਂਦਾ ਸੀ, ਫਿਰ ਜੋ ਸਬੰਧ ਬਣਾਉਣ ਪਿੱਛੋਂ ਉਸ ਨੂੰ ਪੈਸੇ ਨਹੀਂ ਦਿੰਦੇ ਸੀ ਉਸ ਦਾ ਕਤਲ ਕਰ ਦਿੰਦਾ ਸੀ। ਬੜੀ ਬੇਰਹਿਮੀ ਦੇ ਨਾਲ ਮਾਰਨ ਪਿੱਛੋਂ ਮਰਨ ਵਾਲੇ ਦੇ ਪੈਰ ਫੜ ਲੈਂਦਾ ਸੀ, ਆਪਣੀ ਕੀਤੀ ਗਲਤੀ ਦੀ ਬਕਾਇਦਾ ਮੁਆਫੀ ਵੀ ਮੰਗਦਾ ਸੀ। ਇਸ ਪਿੱਛੋਂ ਅਗਲੇ ਸ਼ਿਕਾਰ ਦੀ ਤਲਾਸ਼ ਦੇ ਵਿੱਚ ਉਹ ਮੁੜ ਨਿਕਲ ਪੈਂਦਾ ਸੀ। ਇਸ ਤਰੀਕੇ ਦੇ ਨਾਲ ਰੋਪੜ ਪੁਲਿਸ ਦੇ ਵੱਲੋਂ ਫੜੇ ਗਏ ਬੰਦੇ ਨੇ ਹੁਣ ਤੱਕ 10 ਤੋਂ 11 ਕਤਲ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਦੀ ਗੱਲ ਕਬੂਲੀ ਹੈ।
ਕਿੰਨੀ ਕੁ ਵਾਰਦਾਤਾਂ ਕੀਤੀਆਂ?
ਆਏ ਆ, मुझे याद नहीं।
ਯਾਦ ਨਹੀਂ?
मुझे ਯਾਦ ਆ ਤਾਂ।
ਕੰਮ ਕਿਆ ਕਰਦਾ ਤੂੰ? ਕੰਮ ਕਿਆ ਕਰਦਾ?
ਦਿਹਾੜੀ।
ਦਿਹਾੜੀ ਕਾਹਦੀ?
ਵਾਲ ਵੂਲ ਕੱਟਣ ਦਾ ਕੰਮ ਕਰਦਾ।
ਮਾਲ ਲੁੱਟਣ ਦਾ?
ਹਾਂ।
ਰੋਪੜ ਵਾਲਾ ਕਿਉਂ ਮਾਰ ਕੇ ਉਹਦੇ ਪਿੱਛੇ ਲਿਖਿਆ ਸੀਗਾ?
ਮਾਰ ਕੇ ਰੋਪੜ 'ਚ ਜਿਹੜਾ ਮਾਰਿਆ ਸੀ ਬੰਦਾ, ਉਹਦੇ ਪਿੱਠ ਪਿੱਛੇ ਕਿਉਂ ਲਿਖਿਆ ਸੀਗਾ?
ਉਹ ਧੋਖੇਬਾਜ਼ ਸੀ। ਉਹਨੇ ਮੈਨੂੰ ਪੈਸੇ ਨਹੀਂ ਦਿੱਤੇ।
ਜਾਣਦਾ ਸੀਗਾ ਉਹ?
ਕਾਹਦੇ ਪੈਸੇ ਲੈਣੇ ਤੇ?
ਅਸੀਂ ਉੱਥੇ ਖੜੇ ਸੀ, ਮੈਂ ਵਧਾਈਆਂ ਵਧੂਈਆਂ ਮੰਗ ਲਈ ਤਾਂ ਗਲਤ ਕੰਮ ਉਹਦੇ ਪੈਸੇ
ਗਲਤ ਕੰਮ ਕੀਤਾ ਸੀ ਉਹਨੇ।
ਮੈਂ ਬੈਠਾ ਸੀ, ਉਹਨੇ ਮੈਂ ਉਹਨੂੰ ਇਸ਼ਾਰਾ ਕੀਤਾ, ਉਹ ਗੱਡੀ ਰੋਕੀ। ਉਹਨੇ ਮੈਨੂੰ ਪੁੱਛਿਆ, ਕਹਿੰਦਾ ਕਿੱਦਾਂ? ਮੈਂ ਕਿਹਾ ਠੀਕ ਆ। ਕਹਿੰਦਾ ਕਿੱਦਾਂ ਕਰਨਾ ਕੁਛ?
ਮੈਂ ਕਿੰਨੇ ਪੈਸੇ ਦਿੰਦੇ? ਕਹਿੰਦਾ ਕਿੰਨੇ ਲੈਣੇ? ਮੈਂ ਕਿਹਾ 200। ਕਹਿੰਦਾ 100। ਕਹਿੰਦਾ 150। ਫਿਰ ਚੱਲ ਬਹਿ ਗਏ, ਚਲੇ ਗਿਆ। ਤੇ ਲਿਜਾ ਕੇ ਮੂਹਰੇ ਗੱਡੀ ਖੜੀ ਕਰਾ ਲਈ। ਧੁੰਦ ਪਈ ਹੋਈ ਸੀ ਕਾਫੀ, ਤਾਂ ਗੱਡੀ ਕੱਢ ਕੇ ਫਿਰ ਪਹਿਲਾਂ ਮੂੰਹ ਨਾਲ ਕਰਾਂ ਪਿੱਛੇ ਵੀ। ਫਿਰ ਮੈਨੂੰ ਪੈਸੇ ਨਹੀਂ ਦਿੱਤੇ। ਮੈਂ ਗੱਡੀ 'ਚ ਉਤਰਦਾ ਨਹੀਂ ਸੀ, ਮੇਰੇ ਧੱਕਾ ਮਾਰ ਕੇ ਕੱਢਦਾ ਸੀ ਬਾਹਰ। ਫਿਰ ਇਹਨੇ ਪਿੱਛੇ ਡੰਡਾ ਕੱਢਿਆ, ਮੇਰੇ ਤੇ ਸਿਰ 'ਚ ਮਾਰਿਆ। ਫਿਰ ਵੀ ਨਹੀਂ ਦਿੱਤੇ ਪੈਸੇ। ਫਿਰ ਕਹਿੰਦਾ ਜਾਂ ਫਿਰ ਮੈਂ ਮਾਰੇ, ਚਪੇੜ ਚਪੂੜ ਮਾਰੀ ਉਹਦੀ। ਫਿਰ ਡਰ ਗਿਆ ਉਹਦੀ, ਮੈਂ ਵੀ ਕਾਲਰ ਫੜਿਆ, ਸਾਡੇ ਇੱਥੋਂ ਪਾਈ ਹੋਈ। ਫਿਰ ਕਹਿੰਦਾ ਚੱਲ ਗੱਡੀ 'ਚ ਬੈਠ ਕੇ ਗੱਲ ਕਰਦੇ। ਕਹਿੰਦਾ ਦੋ ਵਾਰੀ ਕਰ। ਮੈਂ ਕਿਹਾ ਮੇਰੇ ਡੰਡਾ ਮਾਰਿਆ, ਮੈਂ ਤੈਨੂੰ ਦੱਸਦਾ ਕਿੱਦਾਂ ਮਾਰ। ਗੱਡੀ 'ਚ ਬੈਠੇ ਸੀ, ਮੈਂ ਉਹਦਾ ਮਫਰਲ ਸਿਰ 'ਤੇ ਬੰਨਿਆ ਤਾਂ ਮੈਂ ਉਹ ਲਾ ਕੇ ਉਹਦੇ ਗਲੇ 'ਚ ਪਾ ਦਿੱਤਾ।
ਜਿਹੜੇ ਬਾਕੀ ਬੰਦੇ ਮਾਰੇ, ਉਹ ਵੀ ਏਦਾਂ ਹੀ ਮਫਲਰ ਨਾਲੇ ਮਾਰੇ?
ਮਫਰਲ ਕੋਈ ਨਾ ਕੋਈ ਮੇਰੇ ਕੋਲ ਹੁੰਦਾ ਹੀ ਸੀ ਕੱਪੜਾ।
ਹਥਿਆਰ ਵੀ ਹੈਗਾ?
ਸਾਰੇ ਪੈਸੇ ਨਹੀਂ ਦਿੰਦੇ ਤੇ ਤਾਂ ਮਾਰਦਾ ਤਾ।
ਤਿਆਰ।
ਪੈਸੇ ਦੇ ਚੱਕਰ 'ਚ ਮਾਰੇ ਸਾਰੇ?
ਪੈਸੇ ਦਿੰਦੇ ਹੀ ਨਹੀਂ ਸੀ।
ਅੱਛਾ।
ਕੁੱਟ ਮਾਰ ਕੇ ਵੀ ਲੈਂਦੇ ਸੀ, ਕਰਦੇ ਸੀ ਜ਼ਬਰਦਸਤ, ਸਾਈਡ 'ਤੇ ਲਿਜਾ ਕੇ ਦਿੰਦੇ ਨਹੀਂ ਸੀ।
ਤੁਹਾਡੇ ਪਰਿਵਾਰ 'ਚ ਕੌਣ ਕੌਣ ਹੈਗਾ?
ਪਰਿਵਾਰ ਛੱਡਿਆ ਹੈ, 2 ਸਾਲ ਹੋ ਗਏ।
ਅੱਛਾ, ਪਰਿਵਾਰ ਨੇ ਛੱਡਤਾ ਜਾਂ ਤੁਸੀਂ ਛੱਡਿਆ ਪਰਿਵਾਰ ਨੂੰ?
ਸਮੇਂ ਨਹੀਂ ਛੱਡ ਦਿੱਤਾ।
ਅੱਛਾ, ਕਿੰਨੇ ਕੁ ਹੁਣ ਤੱਕ ਵਾਰਦਾਤਾਂ ਕਰ ਲਈਆਂ?
ਜਿਹੜੀਆਂ ਯਾਦ ਸੀ ਦੱਸ ਦਿੱਤੀਆਂ। ਮੈਨੂੰ ਦਾਰੂ ਪੀ ਕੇ ਥੋੜ੍ਹੇ ਜਿਹੇ ਚੇਤੇ ਆ ਜਾਂਦਾ।
ਅੱਛਾ,
ਤੇ ਮਾਰੇ ਆ ਤਾਂ
ਅਫਸੋਸ ਹੈ ਜੋ ਕੀਤਾ ਹੁਣ ਤੱਕ?
ਬਹੁਤ। ਮੈਂ ਪੀਰਾਂ ਦੇ ਗਿਆ ਸੀ, ਉੱਠਣਾ ਨਹੀਂ, ਥੋੜ੍ਹੀ ਲਾਈਟ ਹੋਈ ਸੀ। ਮਹਾਰਾਜ ਕਹਿੰਦੇ ਆਪਣਾ ਪਛਤਾਵਾ ਕਰ, ਕਿਤੇ ਵੀ ਜਾਂਦਾ ਮਾੜੀ ਮੋਟੀ ਸੇਵਾ ਕਰਦਾ ਜ਼ਰੂਰ, ਪਰ ਮੈਂ ਮਾਰਨ ਤੋਂ ਬਾਅਦ ਮਾਫੀ ਜ਼ਰੂਰ ਮੰਗਦਾ ਸੀ।
ਕਿੱਥੇ ਮਾਫੀ ਮੰਗਦਾ ਸੀ?
ਜਿਹੜੇ ਮਾਰ ਸੀਗੇ
ਕਿੱਥੇ ਮਾਫੀ ਮੰਗਦਾ ਸੀ?
ਉਹਨਾਂ ਦੇ ਪੈਰ ਛੂ ਕੇ ਮੈਂ ਕਿਹਾ
ਮਾਰਨ ਤੋਂ ਬਾਅਦ ਪੈਰ ਛੂਹ ਕੇ ਮਾਫੀ ਮੰਗਦਾ ਸੀ।
ਅੱਛਾ।
ਮੇਰੇ ਤੋਂ ਗਲਤੀ ਹੋ ਗਈ, ਮੈਂ ਕਿਹਾ ਮਾਫ ਕਰ ਦੇ, ਤੁਹਾਨੂੰ ਜੰਨਤ ਮਿਲੇ।
ਮਾਰਨ ਤੋਂ ਬਾਅਦ।
ਠੀਕ।
ਪਿਛਲੇ ਦਿਨੀ ਡੀਆਈਜੀ ਸਾਹਿਬ ਨੇ ਇੱਥੇ ਆ ਕਰਕੇ ਸਾਡੇ ਸਾਰੇ ਜੀਓਜ਼, ਐਸਐਚਓਜ਼ ਦੀ ਮੀਟਿੰਗ ਲਈ ਸੀਗੀ ਔਰ ਉਹਦੇ 'ਚ ਜਿਹੜੇ ਵੀ ਸਾਡੇ ਹੀਨੀਅਸ ਕ੍ਰਾਈਮ ਦੇ ਅਣਸੁਲਝੇ ਕੇਸਿਸ ਸੀਗੇ, ਉਹਨਾਂ ਨੂੰ ਦੁਬਾਰਾ ਤੋਂ ਮੁੜ ਵਿਚਾਰਨ ਔਰ ਉੱਤੇ ਤਫਤੀਸ਼ ਕਰਨ ਵਾਸਤੇ ਕਿਹਾ ਸੀਗਾ। ਟੈਕਨੀਕਲ ਸ਼ਹਾਦਤ ਜਿਹੜੀ ਹੈਗੀ ਹੈ ਸਫਾ ਮਿਸਲ ਤੇ ਲਿਆਉਣ ਵਾਸਤੇ ਕਿਹਾ ਸੀਗਾ। ਉਸ ਸਿਲਸਿਲੇ 'ਚ ਅਨੰਦਪੁਰ ਸਾਹਿਬ ਤੇ ਨੰਗਲ ਸਬ ਡਿਵੀਜ਼ਨ ਵਿੱਚ ਐਸਪੀ ਪੀਵੀਆਈ ਸਾਹਿਬ ਦੀ ਸੁਪਰਵਿਜ਼ਨ ਹੇਠ ਡੀਐਸਪੀ ਅਨੰਦਪੁਰ ਸਾਹਿਬ ਤੇ ਉਹਨਾਂ ਦੇ ਐਸਐਚਓਜ਼ ਦੀ, ਤੇ ਰੂਪਨਗਰ ਵਿੱਚ ਜਿਹੜਾ ਹੈਗਾ ਐਸਪੀ ਹੈੱਡਕੁਆਟਰ ਦੀ ਸੁਪਰਵਿਜ਼ਨ ਹੇਠ ਐਸਐਚਓਜ਼ ਤੇ ਡੀਐਸਪੀ ਸਾਹਿਬਾਨ ਦੀ ਜਿਹੜੀ ਹੈਗੀ ਟੀਮ ਬਣਾਈ ਗਈ ਸੀ। ਔਰ ਇਸ ਤੋਂ ਇਲਾਵਾ ਜਿਹੜਾ ਚਮਕੌਰ ਸਾਹਿਬ ਤੇ ਮੋਰਿੰਡਾ ਸਬ ਡਿਵੀਜ਼ਨ ਹੈਗਾ, ਉੱਥੇ ਐਸਪੀ ਡੀ ਸਾਹਿਬ ਤੇ ਉਹਨਾਂ ਦੇ ਨਾਲ ਜਿਹੜੇ ਉੱਥੇ ਹਲਕਾ ਜੀਓ ਤੇ ਐਸਐਚਓ ਹੈਗੇ, ਉਹਨਾਂ ਦੀ ਟੀਮਾਂ ਬਣਾਈਆਂ ਗਈਆਂ ਸੀਗੀਆਂ।
ਔਰ ਉਹਦੇ ਵਿੱਚ ਹੀ ਕਾਰਵਾਈ ਕਰਦਿਆਂ ਹੋਇਆਂ, ਤਫਤੀਸ਼ ਨੂੰ ਸੁਚੱਜੇ ਢੰਗ ਨਾਲ ਟੈਕਨੀਕਲ ਸ਼ਹਾਦਤ ਲਿਆ ਕਰਕੇ ਕਾਰਵਾਈ ਕਰਦਿਆਂ ਹੋਇਆਂ, ਜਿਹੜਾ ਸਾਡਾ ਮੌਣਾ ਟੋਲ ਪਲਾਜ਼ੇ ਦੇ ਨੇੜੇ ਜਿਹੜਾ ਇੱਕ ਮਰਡਰ ਹੋਇਆ ਸੀਗਾ ਅਗਸਤ ਵਿੱਚ, ਉਹਨੂੰ ਟਰੇਸ ਕੀਤਾ ਗਿਆ ਹੈਗਾ। ਜਿਹੜਾ ਮਨਿੰਦਰ ਸਿੰਘ ਪੁੱਤਰ ਭਜਨ ਸਿੰਘ ਸੀਗਾ, ਇਹ ਕੀਰਤਪੁਰ ਸਾਹਿਬ ਦਾ ਰਹਿਣ ਵਾਲਾ ਸੀਗਾ ਔਰ ਇਹਦੀ ਜਿਹੜੀ ਲਾਸ਼ ਮਿਲੀ ਸੀਗੀ ਸਾਨੂੰ ਝਾੜੀਆਂ ਵਿੱਚੋਂ ਔਰ ਉਸ ਵੇਲੇ ਸ਼ੱਕ ਸੀਗਾ ਕਿ ਇਹਦਾ ਮਰਡਰ ਹੋਇਆ ਹੈਗਾ ਗਲ ਘੁੱਟ ਕੇ, ਔਰ ਜਿਹੜਾ ਇਹਦਾ ਅਕਿਊਜ਼ਡ ਹੈਗਾ ਉਹਨੂੰ ਆਪਾਂ ਗ੍ਰਿਫਤਾਰ ਕਰ ਲਿਆ ਹੈ ਔਰ ਉਸ ਤੋਂ ਹੋਰ ਵੀ ਕਾਫੀ ਖੁਲਾਸੇ ਹੋਏ ਨੇ। ਹੁਣ ਤੱਕ ਜਿਹੜੀ ਇਹ ਤਫਤੀਸ਼ ਹੈਗੀ ਹੈ, ਉਹਦੇ ਹਿਸਾਬ ਨਾਲ ਇਹਨੇ 10 ਹੋਰ ਵਾਰਦਾਤਾਂ ਕੀਤੀਆਂ ਨੇ, ਜਿਹਦੇ ਵਿੱਚੋਂ ਦੋ ਜਿਹੜੀ ਸਾਡੇ ਜ਼ਿਲ੍ਹੇ ਰੂਪਨਗਰ ਦੀਆਂ ਹੀ ਹੈਗੀਆਂ ਨੇ। ਤੁਹਾਨੂੰ ਯਾਦ ਹੋਣਾ ਹੈ ਕਿ ਜਨਵਰੀ ਮਹੀਨੇ 'ਚ ਇੱਥੇ ਸੰਤ ਨਿਰੰਕਾਰੀ ਭਵਨ ਜਿਹੜਾ ਹੈਗਾ, ਉਹਦੇ ਬਾਹਰ ਇੱਕ ਡੈੱਡ ਬੋਡੀ ਮਿਲੀ ਸੀਗੀ ਕਾਰ ਵਿੱਚ, ਜਿਹੜੀ ਕਿ ਕਾਫੀ ਸ਼ੱਕੀ ਹਾਲਾਤ ਵਿੱਚ ਸੀਗੀ ਔਰ ਉਹਦੇ ਕੱਪੜੇ ਵੀ ਲੱਥੇ ਹੋਏ ਸੀਗੇ ਔਰ ਕੁਝ ਮਾਰਕ ਵੀ ਲਿਖ ਕਰਕੇ ਬੰਦਾ ਉਹਦੇ ਤੇ ਗਿਆ ਸੀਗਾ। ਉਸ ਤੋਂ ਇਲਾਵਾ ਇੱਕ ਜਿਹੜਾ ਹੈਗਾ ਚੌਥੇ ਮਹੀਨੇ ਇੱਕ ਕੀਰਤਪੁਰ ਸਾਹਿਬ ਦੇ ਬੇਗਮਪੁਰਾ ਪਿੰਡ ਜਿਹੜਾ ਹੈਗਾ, ਉਹਦੇ ਲਾਗੇ ਜਿਹੜਾ ਉੱਥੇ ਇੱਕ ਡੈੱਡ ਬੋਡੀ ਮਿਲੀ ਸੀਗੀ, ਉਹ ਵੀ ਸ਼ੱਕੀ ਹਾਲਾਤਾਂ ਵਿੱਚ ਮਿਲੀ ਸੀਗੀ ਔਰ ਉਹਦੇ ਵਿੱਚ ਵੀ ਪਰਚਾ ਜਿਹੜਾ ਹੈਗਾ ਉਹ ਮਰਡਰ ਦਾ ਦਰਜ ਕੀਤਾ ਗਿਆ ਸੀਗਾ। ਇਸ ਮੁਜਰਮ ਨੇ ਜਿਹੜਾ ਹੈਗਾ ਇਹ ਤਿੰਨੇ ਕ੍ਰਾਈਮ ਜਿਹੜੇ ਹੈਗੇ ਨੇ ਕਬੂਲੇ ਹੈਗੇ ਨੇ। ਇਹਦਾ ਨਾਮ ਹੈਗਾ ਰਾਮ ਸਰੂਪ ਉਰਫ ਸੋਢੀ। ਇਹ ਪਿੰਡ ਚੌੜਾ ਜਿਹੜਾ ਹੈਗਾ, ਥਾਣਾ ਗੜਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈਗਾ। ਇਹ ਇੱਕ ਸੈਕਸੁਅਲ ਵਰਕਰ ਹੈਗਾ, ਗੇ ਹੈਗਾ ਔਰ ਇਹ ਲੋਕਾਂ ਨੂੰ ਜਿਹੜਾ ਹੈਗਾ ਆਪਣੇ ਤਰਫ ਅਟਰੈਕਟ ਕਰਕੇ ਉਹਨਾਂ ਦੇ ਨਾਲ ਗੱਡੀ 'ਚ ਚਲਾ ਜਾਂਦਾ ਸੀਗਾ ਔਰ ਅੱਗੇ ਜਾ ਕਰਕੇ ਜਦੋਂ ਉਹਨਾਂ ਦੇ ਨਾਲ ਕੋਈ ਆਪਸ ਵਿੱਚ ਸਕਫਲ ਹੁੰਦਾ ਸੀ, ਮੇਬੀ ਜਿਸ ਤਰ੍ਹਾਂ ਪੈਸੇ ਨਹੀਂ ਦਿੱਤੇ ਜਾਂ ਹੋਰ ਕੋਈ ਗੱਲਬਾਤ ਹੋ ਗਈ, ਤਾਂ ਉਸ ਸਿਲਸਿਲੇ ਵਿੱਚ ਇਹ ਉਹਨਾਂ ਨੂੰ ਜਿਹੜਾ ਹੈਗਾ ਮੌਤ ਦੇ ਘਾਟ ਉਤਾਰ ਦਿੰਦਾ ਸੀਗਾ, ਕਿਸੇ ਨੂੰ ਗਲਾ ਘੁੱਟ ਕੇ, ਕਿਸੇ ਨੂੰ ਕੋਈ ਸੱਟ ਮਾਰ ਕੇ। ਤੇ ਹੁਣ ਤੱਕ ਇਹਨੇ ਜਿਹੜੀ ਵਾਰਦਾਤਾਂ ਮੰਨੀਆਂ ਨੇ, ਉਹਦੇ ਵਿੱਚੋਂ ਪੰਜ ਕੇਸ ਜਿਹੜੇ ਹੈਗੇ ਨੇ ਸਾਨੂੰ ਪਤਾ ਲੱਗੇ ਨੇ, ਜਿਹਦੇ ਚੋਂ ਤਿੰਨ ਸਾਡੇ ਜ਼ਿਲ੍ਹੇ ਦੇ ਹੈਗੇ ਨੇ, ਇੱਕ ਦੋ ਕੀਰਤਪੁਰ ਸਾਹਿਬ ਥਾਣੇ ਦੇ ਹੈਗੇ ਨੇ, ਇੱਕ ਸਿਟੀ ਰੂਪਨਗਰ ਦਾ ਹੈਗਾ। ਇਸ ਤੋਂ ਇਲਾਵਾ ਇੱਕ ਫਤਿਹਗੜ੍ਹ ਸਾਹਿਬ ਪਰਚਾ ਦਰਜ ਹੋਇਆ ਹੈ ਔਰ ਇੱਕ ਜਿਹੜੀ 174 ਦੀ ਕਾਰਵਾਈ ਜਿਹੜੀ ਹੈ ਉਹ ਜ਼ਿਲ੍ਹਾ ਆਪਣੇ ਹੁਸ਼ਿਆਰਪੁਰ ਵਿੱਚ ਹੋਈ ਹੈ। ਇਸ ਤੋਂ ਇਲਾਵਾ ਬਾਕੀ ਦੇ ਜਿਹੜੇ 6 ਕੇਸਿਸ ਹੈਗੇ ਨੇ, ਉਹਨਾਂ ਵਿੱਚੋਂ ਇੱਕ ਇਨਸੀਡੈਂਟ ਸਾਡੇ ਅਨੰਦਪੁਰ ਸਾਹਿਬ ਦਾ ਉਹਨੇ ਦੱਸਿਆ ਹੈਗਾ, ਜਿਹਦੇ ਵਿੱਚ ਉਹਦੇ ਹਿਸਾਬ ਨਾਲ ਮਰਡਰ ਕੀਤਾ ਨਹੀਂ ਸੀਗਾ ਬਟ ਬੰਦੇ ਨੂੰ ਸੱਟਾਂ ਮਾਰੀਆਂ ਸੀਗੀਆਂ। ਉਹਨੂੰ ਵੀ ਆਪਾਂ ਟਰੇਸ ਆਊਟ ਕਰ ਰਹੇ ਹੈਗੇ ਆ ਔਰ ਬਾਕੀ ਜ਼ਿਲ੍ਹਿਆਂ ਨਾਲ ਰਾਬਤਾ ਕਰਕੇ ਜਿਹੜੇ ਕੇਸਿਸ ਹੈਗੇ ਉਹਨਾਂ ਨੂੰ ਵੀ ਦੇਖ ਰਹੇ ਹੈਗੇ, ਉਹਦੇ 'ਚ ਕੀ ਕਾਰਵਾਈ ਪੁਲਿਸ ਵੱਲੋਂ ਹੋਈ ਹੈ ਔਰ ਕੀ ਉਹਨਾਂ ਦੇ ਕੋਲ ਐਵੀਡੈਂਸਸ ਮੌਕੇ ਤੇ ਹੈਗੇ ਨੇ ਔਰ ਉਸ ਹਿਸਾਬ ਨਾਲ ਫਿਰ ਅਗਲੀ ਜਿਹੜੀ ਹੈਗੀ ਹੈ ਆਪਾਂ ਕਾਰਵਾਈ ਕਰਾਂਗੇ।
ਸਰ, ਫੈਮਿਲੀ ਬੈਕਗ੍ਰਾਉਂਡ ਕਿੱਦਾਂ ਦਾ, ਕੌਣ ਹੈ ਬੰਦਾ?
ਇਹ ਪਿੰਡ ਚੌੜੇ ਦਾ ਰਹਿਣ ਵਾਲਾ ਹੈਗਾ, ਜ਼ਿਲ੍ਹਾ ਹੁਸ਼ਿਆਰਪੁਰ ਦਾ, ਔਰ ਇਹਦੇ ਮਾਤਾ ਪਿਤਾ ਹੈਗੇ ਨੇ, ਇਹਨੇ ਵਿਆਹਿਆ ਹੋਇਆ ਹੈਗਾ, ਤਿੰਨ ਬੱਚੇ ਵੀ ਹੈਗੇ ਇਹਦੇ। ਔਰ ਘਰੋਂ ਇਹ ਜਿਹੜਾ ਹੈਗਾ ਇਹਨੂੰ ਕੱਢਿਆ ਹੋਇਆ ਸੀਗਾ because ਇਹ ਸ਼ਰਾਬ ਸ਼ਰੂਬ ਪੀਂਦਾ ਸੀਗਾ ਔਰ ਗਲਤ ਜਿਹੜੀ ਹੈਗੀ ਇਹਦੀ ਪ੍ਰਵਿਰਤੀ ਸੀਗੀ, ਜਿਹਦੇ ਕਰਕੇ 2 ਸਾਲ।
ਪੰਜਾਬ ਦੇ ਵਿੱਚ ਅੱਜ ਇੱਕ Serial Killer ਨੂੰ ਪੁਲਿਸ ਦੇ ਵੱਲੋਂ ਮੌਕੇ ਤੋਂ ਫੜਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਸ਼ਰੇਆਮ ਪਿਛਲੇ 1.5 ਸਾਲ ਤੋਂ ਪੰਜਾਬ ਦੇ ਵਿੱਚ ਇਹ Serial Killer ਘੁੰਮ ਰਿਹਾ ਸੀ। ਇਸ ਦੇ ਵੱਲੋਂ ਇੱਕ ਜਾਂ ਦੋ ਨਹੀਂ ਸਗੋਂ 11 ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਹੈ। ਇਸ Serial Killer ਦੇ ਵੱਲੋਂ ਬੜੇ ਹੀ ਸ਼ਾਤਰ ਤਰੀਕੇ ਦੇ ਨਾਲ ਇਹਨਾਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ। ਪਹਿਲਾਂ ਉਹ ਦੁਪੱਟਾ ਲੈ ਕੇ ਇੱਕ ਔਰਤ ਦਾ ਲਿਬਾਸ ਪਹਿਨ ਕੇ ਲਿਫਟ ਮੰਗਦਾ ਸੀ, ਇਸ ਤੋਂ ਬਾਅਦ ਸੁੰਨਸਾਨ ਜਗ੍ਹਾਵਾਂ ਤੇ ਲੈ ਕੇ ਜਾਂਦਾ ਸੀ। ਉਸ ਤੋਂ ਬਾਅਦ ਇਸ ਵਾਰਦਾਤ ਨੂੰ ਬੜੇ ਹੀ ਸ਼ਾਤਰ ਤਰੀਕੇ ਦੇ ਨਾਲ ਅੰਜਾਮ ਦਿੰਦਾ ਸੀ ਤੇ ਖਾਸੀਅਤ ਇਸ ਦੀ ਇਹ ਹੈ ਕਿ ਇਹ ਬੰਦੇ ਨੂੰ ਮਾਰਨ ਤੋਂ ਬਾਅਦ ਉਸਦੇ ਪੈਰਾਂ ਨੂੰ ਹੱਥ ਲਾ ਕੇ ਉਸ ਤੋਂ ਮੁਆਫੀ ਵੀ ਮੰਗਦਾ ਸੀ।
ਦੱਸਦੀਏ ਕਿ ਤੁਹਾਨੂੰ ਇਹ ਕਹਾਣੀ ਕਿਸੇ ਕ੍ਰਾਈਮ ਸ਼ੋਅ ਸਟੋਰੀ ਤੋਂ ਘੱਟ ਨਹੀਂ ਲੱਗ ਰਹੀ ਹੋਵੇਗੀ, ਪਰ ਇਹ ਸੱਚ ਹੈ। ਪੰਜਾਬ ਦੇ ਵਿੱਚ ਕਤਲ ਦੀਆਂ ਵਾਰਦਾਤਾਂ ਲਗਾਤਾਰ ਵਾਪਰ ਰਹੀਆਂ ਸੀ ਤੇ ਅੱਜ ਇਸ Serial Killer ਨੂੰ ਪੁਲਿਸ ਦੇ ਵੱਲੋਂ ਫੜ ਲਿਆ ਗਿਆ।
ਪੰਜਾਬ ਦੇ ਵਿੱਚ ਘੁੰਮਦੇ Serial Killer ਨੇ ਸ਼ਰੇਆਮ ਇੱਕ ਜਾਂ ਦੋ ਨਹੀਂ ਸਗੋਂ 11 ਕਤਲ ਕੀਤੇ ਨੇ। ਵਾਰਦਾਤ ਨੂੰ ਬੜੇ ਹੀ ਸ਼ਾਤਰ ਤਰੀਕੇ ਦੇ ਨਾਲ ਅੰਜਾਮ ਦਿੰਦਾ ਸੀ, ਫਿਰ ਬੜੇ ਹੀ ਆਰਾਮ ਦੇ ਨਾਲ ਆਪਣੇ ਅਗਲੇ ਸ਼ਿਕਾਰ ਦੀ ਤਲਾਸ਼ ਦੇ ਵਿੱਚ ਨਿਕਲ ਜਾਂਦਾ ਸੀ। ਇਹ Serial Killer ਦੀ ਖਾਸੀਅਤ ਇਹ ਸੀ ਕਿ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਮਰਨ ਵਾਲੇ ਦੇ ਪੈਰਾਂ ਨੂੰ ਹੱਥ ਲਾ ਕੇ ਮੁਆਫੀ ਵੀ ਮੰਗਦਾ ਸੀ। ਜੀ ਹਾਂ, ਇਸ ਮਾਮਲੇ ਦਾ ਖੁਲਾਸਾ ਰੋਪੜ ਪੁਲਿਸ ਦੇ ਵੱਲੋਂ ਕੀਤਾ ਗਿਆ। ਇਹ ਕਹਾਣੀ ਤੁਹਾਨੂੰ ਕਿਸੇ ਵੀ ਕ੍ਰਾਈਮ ਸ਼ੋਅ ਦੀ ਸਟੋਰੀ ਤੋਂ ਘੱਟ ਨਹੀਂ ਲੱਗੇਗੀ, ਪਰ ਇਹ ਸੱਚ ਹੈ। ਇਹ ਵਾਰਦਾਤ ਪਿਛਲੇ ਲਗਭਗ 1.5 ਸਾਲ ਤੋਂ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਵਾਪਰ ਰਹੀਆਂ ਕਤਲ ਦੀਆਂ ਵਾਰਦਾਤਾਂ ਪਿੱਛੇ ਦੀ ਅਸਲ ਕਹਾਣੀ ਨੂੰ ਬਿਆਨ ਕਰਦੀ ਹੈ। ਰੋਪੜ ਪੁਲਿਸ ਦਾ ਦਾਅਵਾ ਹੈ ਕਿ ਉਹਨਾਂ ਨੇ ਇੱਕ ਅਜਿਹੇ ਵਿਅਕਤੀ ਨੂੰ ਕਾਬੂ ਕੀਤਾ ਹੈ ਜੋ ਆਮ ਲੋਕਾਂ ਤੋਂ ਪਹਿਲਾਂ ਲਿਫਟ ਮੰਗਦਾ, ਫਿਰ ਆਪਣੇ ਝਾਂਸੇ ਵਿੱਚ ਲੈ ਕੇ ਮਰਦਾਂ ਦੇ ਨਾਲ ਸਬੰਧ ਬਣਾਉਂਦਾ ਸੀ, ਫਿਰ ਜੋ ਸਬੰਧ ਬਣਾਉਣ ਪਿੱਛੋਂ ਉਸ ਨੂੰ ਪੈਸੇ ਨਹੀਂ ਦਿੰਦੇ ਸੀ ਉਸ ਦਾ ਕਤਲ ਕਰ ਦਿੰਦਾ ਸੀ। ਬੜੀ ਬੇਰਹਿਮੀ ਦੇ ਨਾਲ ਮਾਰਨ ਪਿੱਛੋਂ ਮਰਨ ਵਾਲੇ ਦੇ ਪੈਰ ਫੜ ਲੈਂਦਾ ਸੀ, ਆਪਣੀ ਕੀਤੀ ਗਲਤੀ ਦੀ ਬਕਾਇਦਾ ਮੁਆਫੀ ਵੀ ਮੰਗਦਾ ਸੀ। ਇਸ ਪਿੱਛੋਂ ਅਗਲੇ ਸ਼ਿਕਾਰ ਦੀ ਤਲਾਸ਼ ਦੇ ਵਿੱਚ ਉਹ ਮੁੜ ਨਿਕਲ ਪੈਂਦਾ ਸੀ। ਇਸ ਤਰੀਕੇ ਦੇ ਨਾਲ ਰੋਪੜ ਪੁਲਿਸ ਦੇ ਵੱਲੋਂ ਫੜੇ ਗਏ ਬੰਦੇ ਨੇ ਹੁਣ ਤੱਕ 10 ਤੋਂ 11 ਕਤਲ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਦੀ ਗੱਲ ਕਬੂਲੀ ਹੈ।
ਕਿੰਨੇ ਕੁ ਵਾਰਦਾਤਾਂ ਕੀਤੀਆਂ?
ਆਏ ਆ, ਕੋਈ ਯਾਦ ਨਹੀਂ।
ਯਾਦ ਨਹੀਂ?
ਜਿਹੜੇ ਯਾਦ ਆ ਤਾਂ।
ਕੰਮ ਕਿਆ ਕਰਦਾ ਤੂੰ? ਕੰਮ ਕਿਆ ਕਰਦਾ?
ਦਿਹਾੜੀ।
ਦਿਹਾੜੀ ਕਾਹਦੀ?
ਵਾਲ ਵੂਲ ਕੱਟਣ ਦਾ ਕੰਮ ਕਰਦਾ।
ਮਾਲ ਲੁੱਟਣ ਦਾ।
ਹਾਂ।
ਰੋਪੜ ਵਾਲਾ ਕਿਉਂ ਮਾਰ ਕੇ ਉਹਦੇ ਪਿੱਛੇ ਲਿਖਿਆ ਸੀਗਾ?
ਮਾਰ ਕੇ ਰੋਪੜ 'ਚ ਜਿਹੜਾ ਮਾਰਿਆ ਸੀ ਬੰਦਾ, ਉਹਦੇ ਪਿੱਠ ਪਿੱਛੇ ਕਿਉਂ ਲਿਖਿਆ ਸੀਗਾ?
ਉਹ ਧੋਖੇਬਾਜ਼ ਸੀ, ਉਹਨੇ ਮੈਨੂੰ ਪੈਸੇ ਨਹੀਂ ਦਿੱਤੇ।
ਜਾਣਦਾ ਸੀਗਾ ਉਹ?
ਕਾਹਦੇ ਪੈਸੇ ਲੈਣੇ ਤੇ?
ਅਸੀਂ ਉੱਥੇ ਖੜੇ ਸੀ, ਮੈਂ ਵਧਾਈਆਂ ਵਧੂਈਆਂ ਮੰਗ ਲਈਆਂ ਤਾਂ ਗਲਤ ਕੰਮ ਕੀਤਾ, ਉਹਦੇ ਪੈਸੇ ਮੰਗੇ। ਗਲਤ ਕੰਮ।
ਗਲਤ ਕੰਮ ਕੀਤਾ ਸੀ ਉਹਨੇ।
ਮੈਂ ਬੈਠਾ ਸੀ, ਉਹਨੇ ਮੈਂ ਉਹਨੂੰ ਇਸ਼ਾਰਾ ਕੀਤਾ, ਉਹ ਗੱਡੀ ਰੋਕੀ। ਉਹਨੇ ਮੈਨੂੰ ਪੁੱਛਿਆ, ਕਹਿੰਦਾ ਕਿੱਦਾਂ? ਮੈਂ ਕਿਹਾ ਠੀਕ ਆ। ਕਹਿੰਦਾ ਕਿੱਦਾਂ ਕਰਨਾ ਕੁਛ? ਮੈਂ ਕਿੰਨੇ ਪੈਸੇ ਦੇਣੇ? ਕਹਿੰਦਾ ਕਿੰਨੇ ਲੈਣੇ? ਮੈਂ ਕਿਹਾ 200। ਕਹਿੰਦਾ 100। ਕਹਿੰਦਾ 150। ਫਿਰ ਚੱਲ ਬਹਿ ਗਏ, ਚਲੇ ਗਿਆ। ਤੇ ਲਿਜਾ ਕੇ ਮੂਹਰੇ ਗੱਡੀ ਖੜੀ ਕਰਾ ਲਈ। ਧੁੰਦ ਪਈ ਹੋਈ ਸੀ ਕਾਫੀ, ਤਾਂ ਗੱਡੀ ਕੱਢ ਕੇ ਫਿਰ ਪਹਿਲਾਂ ਮੂੰਹ ਨਾਲ ਕਰਾਂ ਪਿੱਛੇ ਦੀ, ਫਿਰ ਮੈਨੂੰ ਪੈਸੇ ਨਹੀਂ ਦਿੱਤੇ। ਮੈਂ ਗੱਡੀ 'ਚ ਉਤਰਦਾ ਨਹੀਂ ਸੀ, ਮੇਰੇ ਧੱਕਾ ਮਾਰ ਕੇ ਕੱਢਦਾ ਸੀ ਬਾਹਰ, ਫਿਰ ਇਹਨੇ ਪਿੱਛੇ ਡੰਡਾ ਕੱਢਿਆ, ਮੇਰੇ ਤੇ ਸਿਰ 'ਚ ਮਾਰਿਆ। ਫਿਰ ਵੀ ਨਹੀਂ ਦਿੱਤੇ ਪੈਸੇ। ਫਿਰ ਕਹਿੰਦਾ ਜਾਂ ਫਿਰ ਮੈਂ ਮਾਰ।